Maharaja Ranjit Singh ਦਾ Khalsa Raj ਏਸ਼ੀਆ ਦਾ ਸਭ ਤੋਂ ਵੱਡਾ, ਖੁਸ਼ਹਾਲ ਤੇ ਲੰਬਾ ਸਮਾਂ ਚੱਲਣ ਵਾਲਾ ਰਾਜ ਸੀ। Maharaja Ranjit Singh ਨੇ 40 ਸਾਲ ਰਾਜ ਕੀਤਾ ਤੇ 10 ਸਾਲ ਉਹਨਾਂ ਦੀ ਮੜੀ ਨੇ ਰਾਜ ਕੀਤਾ। ਉਹਨਾਂ ਦੀ ਮੌਤ ਤੋਂ 10 ਸਾਲ ਬਾਅਦ ਵੀ ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਸੀ ਪੰਜਾਬ ਨੂੰ ਆਪਣੇ ਰਾਜ ਦੇ ਵਿੱਚ ਮਿਲਾਉਣ ਦੀ। 1839 ਈਸਵੀ ਦੇ ਵਿੱਚ Maharaja Ranjit Singh ਦੀ ਮੌਤ ਹੁੰਦੀ ਹੈ ਤੇ 1849 ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਨੂੰ ਆਪਣੇ ਰਾਜ ਦੇ ਵਿੱਚ ਮਿਲਾਇਆ ਸੀ। Maharaja Ranjit Singh ਦੇ ਰਾਜ ਦੇ ਵਿੱਚ ਸਾਰੇ ਧਰਮਾਂ, ਜਾਤਾਂ ਤੇ ਫਿਰਕਿਆਂ ਦੇ ਲੋਕ ਬੜੇ ਹੀ ਵਧੀਆ ਤਰੀਕੇ ਦੇ ਨਾਲ ਜੀਵਨ ਬਤੀਤ ਕਰਦੇ ਸੀ। ਇਸ ਦੇ ਪਿੱਛੇ ਸੀ ਕਾਰਨ ਕਿ Maharaja Ranjit Singh ਦਾ ਰਾਜ ਕਰਨ ਦਾ ਤਰੀਕਾ ਬਹੁਤ ਵਧੀਆ ਸੀ। ਜੇਕਰ Maharaja Ranjit Singh ਦੀ ਇਨਸਾਫ ਦੀ ਨੀਤੀ ਦੀ ਗੱਲ ਕਰੀਏ ਤਾਂ ਇੱਕ ਵਾਰੀ ਕੁਝ ਹਿੰਦੂ ਤੇ ਸਿੱਖ Maharaja Ranjit Singh ਦੇ ਦਰਬਾਰ ਦੇ ਵਿੱਚ ਸ਼ਿਕਾਇਤ ਲੈ ਕੇ ਆਉਂਦੇ ਨੇ ਕਿ ਜਿਹੜੇ ਸਾਡੇ ਇਲਾਕੇ ਦੇ ਵਿੱਚ ਮੁਸਲਮਾਨ ਰਹਿੰਦੇ ਨੇ, ਉਹ ਜਦੋਂ ਸਵੇਰੇ ਉੱਠ ਕੇ ਬਾਂਗ ਦਿੰਦੇ ਨੇ ਨਮਾਜ਼ ਪੜ੍ਹਨ ਤੋਂ ਪਹਿਲਾਂ, ਤਾਂ ਸਾਡੀ ਨੀਂਦ ਖਰਾਬ ਹੋ ਜਾਂਦੀ ਹੈ, ਕਿਉਂਕਿ ਇਸਲਾਮ ਧਰਮ ਦੇ ਵਿੱਚ ਜਦੋਂ ਨਮਾਜ਼ ਪੜ੍ਹੀ ਜਾਂਦੀ ਹੈ ਤਾਂ ਉਸ ਤੋਂ ਪਹਿਲਾਂ ਸਵੇਰੇ ਉੱਠ ਕੇ ਬਾਂਗ ਦਿੱਤੀ ਜਾਂਦੀ ਹੈ, ਜਿਵੇਂ ਆਪਾਂ ਕਹਿ ਦਈਏ ਕਿ ਹੋਕਾ ਦਿੱਤਾ ਜਾਂਦਾ ਕਿ ਉੱਠੋ ਭਾਈ, ਨਮਾਜ਼ ਪੜ੍ਹਨ ਦਾ ਵੇਲਾ ਹੋ ਗਿਆ। ਇਹਦਾ ਮਤਲਬ ਹੁੰਦਾ ਕਿ ਕੋਈ ਨਮਾਜ਼ ਪੜ੍ਹਨ ਤੋਂ ਵਾਂਝਾ ਨਾ ਰਹਿ ਜਾਏ। ਤਾਂ Maharaja Ranjit Singh ਉਹਨਾਂ ਨੂੰ ਕਹਿੰਦੇ ਕਿ ਹੁਣ ਤਾਂ ਤੁਸੀਂ ਜਾਓ, ਕੱਲ੍ਹ ਨੂੰ ਦੋਨਾਂ ਧਿਰਾਂ ਨੂੰ ਬੁਲਾਇਆ ਜਾਊਗਾ। ਦੂਸਰੇ ਦਿਨ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਤੇ ਹਿੰਦੂ ਤੇ ਸਿੱਖਾਂ ਦੀ ਤਾਂ ਉਹੀ ਸ਼ਿਕਾਇਤ ਸੀ ਕਿ ਸਾਨੂੰ ਇਹ ਸਾਡੀ ਨੀਂਦ ਖਰਾਬ ਕਰ ਦਿੰਦੇ ਨੇ। ਤੇ Maharaja Ranjit Singh ਨੇ ਮੁਸਲਮਾਨ ਭਰਾਵਾਂ ਤੋਂ ਪੁੱਛਿਆ ਕਿ ਤੁਸੀਂ ਇਹ ਬਾਂਗ ਕਿਉਂ ਦਿੰਦੇ ਹੋ? ਤਾਂ ਉਹ ਕਹਿੰਦੇ ਕਿ ਸਾਨੂੰ ਬਾਂਗ ਦੇਣੀ ਜ਼ਰੂਰੀ ਆ, ਕਿਉਂਕਿ ਜੇ ਅਸੀਂ ਇਹ ਬਾਂਗ ਨਹੀਂ ਦੇਵਾਂਗੇ ਤਾਂ ਹੋ ਸਕਦਾ ਕੋਈ ਨਮਾਜ਼ ਪੜ੍ਹਨ ਤੋਂ ਵਾਂਝਾ ਰਹਿ ਜੇ। ਤਾਂ Maharaja Ranjit Singh ਕਹਿੰਦੇ ਵੀ ਤੁਸੀਂ ਐਂ ਕਰੋ ਵੀ ਕੱਲ੍ਹ ਤੋਂ ਫਿਰ ਤੁਸੀਂ ਇਹ ਬਾਂਗ ਨਹੀਂ ਦੇਣੀ, ਕਿਉਂਕਿ ਅੱਜ ਤੋਂ ਤੁਹਾਡਾ ਇਹ ਕੰਮ ਜਿਹੜੇ ਇਹ ਸ਼ਿਕਾਇਤ ਲੈ ਕੇ ਆਏ ਹਿੰਦੂ ਸਿੱਖ ਨੇ, ਕੱਲ੍ਹ ਤੋਂ ਇਹ ਕਰਿਆ ਕਰਨਗੇ ਤੁਹਾਡਾ ਇਹ ਕੰਮ, ਇਹ ਘਰ ਘਰ ਜਾ ਕੇ ਲੋਕਾਂ ਨੂੰ ਸਵੇਰੇ ਜਗਾਇਆ ਕਰਨਗੇ ਵੀ ਉੱਠੋ ਭਾਈ, ਤੁਹਾਡਾ ਨਮਾਜ਼ ਪੜ੍ਹਨ ਦਾ ਵੇਲਾ ਹੋ ਗਿਆ। ਕਹਿੰਦੇ ਇਹ ਸੁਣ ਕੇ ਉਹ ਹਿੰਦੂ ਤੇ ਸਿੱਖ ਜਿਹੜੇ ਸੀਗੇ, ਉਹ ਹੱਥ ਬੰਨ੍ਹ ਕੇ Maharaja Ranjit Singh ਦੇ ਮੂਹਰੇ ਖੜ੍ਹ ਗਏ ਕਿ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ ਤੇ ਇਹਨਾਂ ਨੂੰ ਤੁਸੀਂ ਕਹੋ ਕਿ ਇਹ ਆਪਦੀ ਨਮਾਜ਼ ਬਾਂਗ ਦੇ ਲਿਆ ਕਰਨ। ਤਾਂ ਇਸ ਤਰੀਕੇ ਦੇ ਨਾਲ ਜਿਹੜੇ Maharaja Ranjit Singh ਸੀਗੇ, ਉਹ ਇਨਸਾਫ ਕਰਦੇ ਸੀਗੇ। ਤੇ Maharaja Ranjit Singh ਦਾ ਜਿਹੜਾ ਸਿੱਖਿਆ ਦਾ ਪ੍ਰਬੰਧ ਸੀ, ਉਹ ਵੀ ਬੜਾ ਵਧੀਆ ਤਰੀਕੇ ਦਾ ਸੀਗਾ, ਕਿਉਂਕਿ Maharaja Ranjit Singh ਹਿੰਦੂਆਂ ਨੂੰ ਉਦੋਂ ਤੱਕ ਮੰਦਰ ਬਣਾਉਣ ਦੀ ਇਜਾਜ਼ਤ ਨਹੀਂ ਦਿੰਦੇ ਸੀ ਜਦੋਂ ਤੱਕ ਉਹ ਪਾਠਸ਼ਾਲਾ ਨਹੀਂ ਬਣਾਉਂਦੇ ਸੀ। ਮੁਸਲਮਾਨਾਂ ਨੂੰ ਉਦੋਂ ਤੱਕ ਮਸਜਿਦ ਬਣਾਉਣ ਦੀ ਇਜਾਜ਼ਤ ਨਹੀਂ ਦਿੰਦੇ ਸੀ ਜਦੋਂ ਤੱਕ ਉਹ ਪਹਿਲਾਂ ਮਦਰੱਸਾ ਨਹੀਂ ਬਣਾ ਲੈਂਦੇ ਸੀ। ਤਾਂ ਇਸੇ ਤਰ੍ਹਾਂ ਹੀ ਸਿੱਖਾਂ ਨੂੰ ਵੀ ਉਨੀ ਦੇਰ ਕੋਈ ਧਾਰਮਿਕ ਬਿਲਡਿੰਗ ਬਣਾਉਣ ਦੀ ਇਜਾਜ਼ਤ ਨਹੀਂ ਹੁੰਦੀ ਸੀ ਜਿੰਨੀ ਦੇਰ ਉਹ ਉਸ ਤੋਂ ਪਹਿਲਾਂ ਇੱਕ ਧਰਮਸ਼ਾਲਾ ਨਹੀਂ ਬਣਾ ਲੈਂਦੇ ਸੀ। ਇਸੇ ਕਰਕੇ ਦੇਖੋ, ਇਹ ਵੀ ਕਿਹੋ ਜਿਹਾ ਤਰੀਕਾ ਸੀ Maharaja Ranjit Singh ਦਾ ਵੀ ਸਿੱਖਿਆ ਪ੍ਰਬੰਧ ਨੂੰ ਵਧੀਆ ਬਣਾਉਣ ਦਾ। ਤੇ ਇਸ ਤੋਂ ਇਲਾਵਾ Maharaja Ranjit Singh ਜਿਹੜੇ ਸੀ, ਉਹ ਆਪਦੇ ਫੈਸਲਿਆਂ ਦੇ ਵਿੱਚ ਬੜੇ ਅਟਲ ਰਹਿੰਦੇ ਸੀ। ਜਦੋਂ ਨਪੋਲੀਅਨ ਦੀ ਜੰਗ 'ਚੋਂ ਹਾਰ ਕੇ ਜਿਹੜੇ ਉਹਦੇ ਦੋ ਵੱਡੇ ਜਰਨੈਲ ਸੀਗੇ, ਜਨਰਲ ਵੈਂਤੁਰਾ ਤੇ ਜਨਰਲ ਅਲਾਰਡ ਜਿਹੜੇ ਸੀ, ਉਹ Maharaja Ranjit Singh ਦੀ ਫੌਜ ਦੇ ਵਿੱਚ ਭਰਤੀ ਹੋਣ ਦੇ ਲਈ ਆਏ ਸੀ, ਤਾਂ Maharaja Ranjit Singh ਨੇ ਉਹਨਾਂ ਦੇ ਅੱਗੇ ਕਈ ਸ਼ਰਤਾਂ ਰੱਖੀਆਂ ਸੀ ਕਿ ਤੁਸੀਂ ਇੱਕ ਤਾਂ ਗਊ ਦਾ ਮਾਸ ਨਹੀਂ ਖਾਓਗੇ, ਦੂਜਾ ਤੁਸੀਂ ਵੀ ਜੇ ਕੱਲ੍ਹ ਨੂੰ ਜਿਹੜਾ ਹੈਗਾ ਖਾਲਸਾ ਰਾਜ ਦਾ ਯੂਰਪ ਦੇ ਨਾਲ ਜੇ ਜੰਗ ਲੱਗਦੀ ਹੈ ਤਾਂ ਤੁਸੀਂ ਖਾਲਸਾ ਰਾਜ ਦੇ ਵਫਾਦਾਰ ਰਹੋਗੇ, ਤੇ ਤੀਸਰਾ ਸੀ ਕਿ ਤੁਸੀਂ ਕੇਸ ਦਾੜ੍ਹੀ ਰੱਖੋਗੇ ਤੇ ਇੱਕ ਸ਼ਰਤ ਉਹਨਾਂ ਨੇ ਰੱਖੀ ਸੀ ਕਿ ਤੁਸੀਂ ਤੰਬਾਕੂ ਦਾ ਸੇਵਨ ਨਹੀਂ ਕਰੋਗੇ। ਤਾਂ ਜਦੋਂ ਉਹਨਾਂ ਦੇ ਵਿੱਚੋਂ ਜਿਹੜਾ ਜਨਰਲ ਅਲਾਰਡ ਸੀ, ਉਹ ਤੰਬਾਕੂ ਪੀਣ ਦਾ ਆਦੀ ਸੀਗਾ, ਤਾਂ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਕਹਿਣ ਲੱਗਿਆ ਕਿ ਮੈਨੂੰ ਤਾਂ ਤੰਬਾਕੂ ਪੀਣ ਦੀ ਬਹੁਤ ਆਦਤ ਆ ਤੇ ਪਰ ਮੈਂ ਹੌਲੀ ਹੌਲੀ ਇਸ ਨੂੰ ਘਟਾ ਲੂੰਗਾ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਕਿਹਾ ਸੀ ਕਿ ਜਦੋਂ ਤੂੰ ਇਹ ਆਦਤ ਨੂੰ ਛੱਡ ਦੇਗਾ, ਤੂੰ ਉਦੋਂ ਆ ਜਾਈਂ, ਅਸੀਂ ਤੈਨੂੰ ਉਦੋਂ ਨੌਕਰੀ ਦੇਵਾਂਗੇ। ਤਾਂ ਇਹੋ ਜਿਹਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸੀ ਰਾਜ ਕਰਨ ਦਾ ਤਰੀਕਾ। ਆਪਦੇ ਫੈਸਲਿਆਂ 'ਤੇ ਵੀ ਉਹ ਅਟੱਲ ਰਹਿੰਦੇ ਸੀਗੇ। ਤੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀ, ਉਹਨਾਂ ਦਾ ਇੱਕ ਸੁਭਾਅ ਦਾ ਪੱਖ ਇਹ ਵੀ ਸੀ ਕਿ ਉਹ ਆਪਦੀ ਗਲਤੀ ਬਹੁਤ ਛੇਤੀ ਮੰਨ ਲੈਂਦੇ ਸੀ। ਇੱਕ ਵਾਰੀ ਜਦੋਂ ਮਹਾਰਾਜਾ ਰਣਜੀਤ ਸਿੰਘ ਮੁਲਤਾਨ ਫਤਿਹ ਕਰਨ ਲਈ ਜਾਂਦੇ ਆ ਮੁਹਿੰਮ 'ਤੇ, ਤਾਂ ਕਹਿੰਦੇ ਜਾਂਦੇ ਜਾਂਦੇ ਉਹ ਇੱਕ ਕੁਟੀਆ ਦੇ ਵਿੱਚ ਰੁਕਦੇ ਆ, ਉੱਥੇ ਇੱਕ ਦੀਵਾ ਜਗੀ ਜਾਂਦਾ ਹੁੰਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਉੱਥੇ ਰੁਕਦੇ ਨੇ ਤੇ ਉੱਥੇ ਜਾ ਕੇ ਉਹ ਦਰਵਾਜ਼ਾ ਖੜਕਾਉਂਦੇ ਨੇ, ਤਾਂ ਅੰਦਰੋਂ ਆਵਾਜ਼ ਆਉਂਦੀ ਹੈ ਕਿ ਕੌਣ? ਤਾਂ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਨੇ ਕਿ ਮੈਂ ਆ ਗੁਰੂ ਘਰ ਦਾ ਕੂਕਰ। ਤੇ ਉਹਨਾਂ ਨੂੰ ਉੱਥੇ ਜਦੋਂ ਉਹ ਦੇਖਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਗਾ, ਉਹ ਕਹਿੰਦੇ ਤੁਸੀਂ ਮੇਰੇ ਲਈ ਅਰਦਾਸ ਕਰੋ ਵੀ ਮੈਂ ਮੁਲਤਾਨ ਨੂੰ ਫਤਿਹ ਕਰਕੇ ਮੁੜਾਂ। ਤਾਂ ਉਹ ਗ੍ਰੰਥੀ ਸਿੰਘ ਵੀ ਫਿਰ ਉੱਥੇ ਅਰਦਾਸ ਕਰਦੇ ਨੇ ਕਿ ਵੀ ਤੁਹਾਡੇ ਦਰ ਦਾ ਕੂਕਰ ਆਇਆ, ਤੁਸੀਂ ਇਹਦੀ ਜਿਹੜੀ ਅਰਦਾਸ ਬੇਨਤੀ ਆ ਉਹ ਕਬੂਲ ਕਰੋ ਵੀ ਇਹਨਾਂ ਨੂੰ ਫਤਿਹ ਪ੍ਰਾਪਤ ਹੋਵੇ। ਤਾਂ ਜਦੋਂ ਫਿਰ ਮਹਾਰਾਜਾ ਰਣਜੀਤ ਸਿੰਘ ਉਦੋਂ ਬਾਅਦ ਮੁਲਤਾਨ ਨੂੰ ਜਿੱਤ ਕੇ ਜਦੋਂ ਵਾਪਸ ਮੁੜਦੇ ਨੇ, ਤਾਂ ਵਾਪਸ ਮੁੜਦੇ ਹੋਏ ਵੀ ਉਹ ਫਿਰ ਉੱਥੇ ਹੀ ਰੁਕਦੇ ਨੇ ਉਸੇ ਕੁਟੀਆ ਦੇ ਵਿੱਚ। ਦਰਵਾਜ਼ਾ ਖੜਕਾਉਂਦੇ ਨੇ, ਅੰਦਰੋਂ ਆਵਾਜ਼ ਆਉਂਦੀ ਹੈ ਕਿ ਕੌਣ? ਤਾਂ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਨੇ ਕਿ ਮੈਂ ਆ ਮਹਾਰਾਜਾ ਰਣਜੀਤ ਸਿੰਘ ਤੇ ਮੁਲਤਾਨ ਜਿੱਤ ਕੇ ਮੁੜਿਆ। ਤੇ ਅੰਦਰੋਂ ਫਿਰ ਉਹ ਜਿਹੜਾ ਗ੍ਰੰਥੀ ਸਿੰਘ ਸੀ, ਉਹ ਕਹਿੰਦਾ, ਗੱਲ ਸੁਣੋ ਓ ਰਣਜੀਤ ਸਿਆਂ, ਕਹਿੰਦਾ ਕੱਲ੍ਹ ਤੱਕ ਤਾਂ ਤੂੰ ਮੰਗਤਾ ਸੀ ਤੇ ਤੂੰ ਬਾਦਸ਼ਾਹ ਕਦੋਂ ਦਾ ਬਣ ਗਿਆ? ਤੇ ਮਹਾਰਾਜਾ ਰਣਜੀਤ ਸਿੰਘ ਉਸੇ ਵੇਲੇ ਹੱਥ ਜੋੜ ਕੇ ਉਹਦੇ ਸਾਹਮਣੇ ਖੜ੍ਹ ਗਏ, ਕਹਿੰਦੇ ਕਿ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫੀ ਦੇ ਦਿਓ, ਮੈਨੂੰ ਜਿੱਤ ਦਾ ਹੰਕਾਰ ਹੋ ਗਿਆ ਸੀ। ਇਹੋ ਜਿਹੇ ਸੀਗੇ ਮਹਾਰਾਜਾ ਰਣਜੀਤ ਸਿੰਘ। ਇਹੋ ਜਿਹਾ ਉਹਨਾਂ ਦਾ ਰਾਜ ਕਰਨ ਦਾ ਤਰੀਕਾ ਸੀ, ਤਾਂ ਹੀ ਤਾਂ ਉਹ ਐਡਾ ਲੰਬਾ ਸਮਾਂ ਰਾਜ ਕਰ ਗਏ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।